ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 21 ਸਤੰਬਰ ਸਾਲ 2025, ਸਮਾਂ ਸਵੇਰ ਦੇ 6 ਵੱਜ ਗਏ ਤੇ ਆਪਾਂ ਉੱਠ ਕੇ ਤਿਆਰ ਤਿਉਰ ਹੋ ਗਏ ਆ ਤੇ ਚਾਹ ਪਾਣੀ ਪੀਨੇ ਆ, ਚੱਲਾਂਗੇ ਫਿਰ ਟਾਈਮ ਨਾਲ ਇੱਥੋਂ। ਅੱਜ ਦਾ ਸਫ਼ਰ ਹੋਊਗਾ 120 ਕਿਲੋਮੀਟਰ ਦਾ, 120-25 ਕਿਲੋਮੀਟਰ। ਪੰਜਾਬੀ ਢਾਬਾ ਤੇ ਉੱਥੇ ਚੱਲਾਂਗੇ। ਬਾਈ ਤੋਂ ਨੰਬਰ ਲਿਆ ਆਪਾਂ, ਅੱਜ ਦੀ ਰਿਹਾਇਸ਼ ਆਪਣੀ ਉੱਥੇ ਹੋਊਗੀ। ਆਪਣਾ ਰਹਿ ਜੂਗਾ ਇੱਥੋਂ 450, ਉਸ ਤੋਂ ਬਾਅਦ ਰਹਿ ਜੂਗਾ 450 ਜਾਂ 420-30 ਕਿਲੋਮੀਟਰ ਬਾਕੀ ਰਹਿ ਜੂ। ਤੇ ਬਣੇ ਰਹੋ ਸਫ਼ਰ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੀ ਇਹ ਸੀਗੀ ਇੱਥੇ ਗੁਰਦਾਸਪੁਰੀਆ ਦਾ ਪੰਜਾਬੀ ਢਾਬਾ, ਹੈਪੀ ਬਾਈ। ਤੇ ਵਧੀਆ ਨੀਂਦ ਆਈ, ਵਧੀਆ ਕੂਲਰ ਮੂਹਰੇ ਪਏ ਸੀਗੇ, ਬਾਈ ਹੁਣਾਂ ਨੇ ਵਧੀਆ ਇੱਜ਼ਤ ਮਾਨ ਕੀਤਾ, ਰੋਟੀ ਪਾਣੀ ਵਧੀਆ। ਤੇ ਬਾਈ ਹਜੇ ਸੁੱਤਾ ਪਿਆ, ਬਾਈ ਉੱਠਦਾ ਤੇ ਆਪਾਂ ਚਾਹ ਪਾਣੀ ਪੀ ਕੇ ਮਿਲ ਕੇ ਜਾਂਦੇ ਆ ਬਾਈ ਨੂੰ। ਤੇ ਜੇ ਕੋਈ ਹੋਰ ਵੀ ਵੀਰ ਭਾਈ ਜਾਂਦਾ ਹੋਵੇ ਇੱਧਰ ਦੀ ਸਾਈਡ, ਹਜੂਰ ਸਾਹਿਬ ਨੂੰ ਜ਼ਿਆਦਾ ਜਾ ਰਿਹਾ ਹੋਵੇ ਜਿਵੇਂ, ਤੇ ਜਾਂ ਹਜੂਰ ਸਾਹਿਬ ਤੋਂ ਆ ਰਿਹਾ ਹੋਵੇ, ਬਾਈ ਕਹਿੰਦਾ ਵੀ ਸੰਗਤ ਨੂੰ ਖੁੱਲ੍ਹਾ ਸੱਦਾ, ਵੀ ਰਹਿਣ ਦਾ ਵੀ ਕੋਈ ਚੱਕਰ ਨਹੀਂਗਾ ਤੇ ਰੋਟੀ ਪਾਣੀ ਜਮਾਂ ਫ੍ਰੀ ਆ ਆਪਣੇ ਵੱਲੋਂ, ਤੇ ਆ ਸਕਦੀ ਸੰਗਤ। ਸਾਡੇ ਆਉਣ ਤੋਂ ਪਹਿਲਾਂ ਵੀ ਇੱਕ ਗੱਡੀ ਤੇ ਆਏ ਸੀਗੇ, ਉਹ ਵੀ ਆਪਣੇ ਪੰਜਾਬ ਦੇ ਹੀ ਸੀਗੇ, ਹਜੂਰ ਸਾਹਿਬ ਤੋਂ ਵਾਪਸ ਆ ਰਹੇ ਸੀਗੇ। ਤੇ ਬਾਕੀ ਬਾਈ ਦਾ ਢਾਬਾ ਹੈਗਾ ਵਾ ਸਾਗਰ ਰੋਡ ਤੇ, ਨਾਲ ਹੀ ਆ, ਮਤਲਬ ਸਾਗਰ ਰੋਡ ਤੇ ਜਦੋਂ ਆਪਾਂ ਆਉਣੇ ਆ 500 ਮੀਟਰ ਦੂਰੀ ਤੇ ਆ ਇਹ। ਦੂਜੇ ਰੋਡ ਤੋਂ ਜਦੋਂ ਆਪਾਂ ਜਾਂਦੇ ਆ ਸਿਵਨੀ ਵਾਲੇ, ਜਬਲਪੁਰ ਸਿਵਨੀ ਰੋਡ ਤੋਂ ਆਪਾਂ ਸੱਜੇ ਨੂੰ ਮੁੜ ਜਾਣਾ ਉੱਪਰੋਂ ਟਰਨ ਲੈ ਕੇ, ਤੇ ਜੇ ਕਿਸੇ ਨੂੰ ਲੱਭਣ 'ਚ ਦਿੱਕਤ ਆਉਂਦੀ ਹੋਵੇ ਤੇ ਬਾਕੀ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਕੰਟੈਕਟ ਕਰਕੇ ਬਈ ਕੋਈ ਪੁੱਛ ਵੀ ਸਕਦਾ ਜੇ ਕੋਈ ਇੱਧਰ ਜਾਂਦਾ ਹੋਵੇ। ਤੇ ਠੀਕ ਆ ਬਈ, ਫਿਰ ਚੱਲਦੇ ਆ ਸਫ਼ਰ ਤੇ।
ਤੇ ਮੂੰਹ ਨੀ ਵੇਖਦੇ ਰਹਿੰਦੇ ਆ।
42ਵੇਂ ਦਿਨ ਦੀ ਸ਼ੁਰੂਆਤ ਚਾਹ ਦੇ ਨਾਲ, ਉਹ ਵੀ ਦੂਜੀ ਵਾਰੀ। ਇੱਕ ਵਾਰੀ ਖਤਮ ਹੋ ਗਈ ਸੀ, ਦੂਜੀ ਵਾਰੀ ਫੇਰ, ਕਿਉਂਕਿ ਜਿੱਥੇ ਪੰਜਾਬੀ ਢਾਬਾ ਆਪਾਂ ਨੂੰ ਮਿਲਦਾ ਤੇ ਚਾਹ ਵੀ ਵਧੀਆ ਮਿਲਦੀ ਆ, ਫਿਰ ਆਪਾਂ ਦੋ ਵਾਰੀ ਦਾ ਤਾਂ ਲਾ ਹੀ ਦੇਈਦਾ, ਕਿਉਂਕਿ ਬਾਕੀ ਇਹਨਾਂ ਦੀ ਚਾਹ ਪੀ ਕੇ ਵੀ ਸੰਤੁਸ਼ਟੀ ਨਹੀਂ ਹੁੰਦੀ ਜੀ। ਐਵੇਂ ਚਾਹ ਹੁੰਦੀ ਵੀ ਬੇਕਾਰ ਆ, ਕਾੜ੍ਹੀ ਜਾਂਦੇ ਕਾੜ੍ਹੀ ਜਾਂਦੇ, ਵਿੱਚ ਅਦਰਕ ਜਿਹਾ ਸਿੱਟੀ ਜਾਂਦੇ ਆ, ਉਹ ਪਤਾ ਨਹੀਂ ਨਾ ਗਲੇ ਨੂੰ ਫੜ ਲੈਂਦਾ ਤੇ ਪਿੰਡੇ ਤੇ ਵੀ ਖੁਰਕ ਜਿਹੀ ਲੜਨ ਲਾ ਦਿੰਦਾ। ਤੇ ਇੱਧਰ ਵਧੀਆ ਚਾਹ ਵਾ, ਚਾਹ ਦੇ ਨਾਲ 20-20 ਬਿਸਕੁਟ। ਤੇ ਇਸ ਤੋਂ ਬਾਅਦ ਹੁਣ ਇੱਥੋਂ ਵੀ 20-20 ਆਪਾਂ ਤੇ ਚੱਲਦੇ ਹਾਂ। ਅੱਜ ਹੈ ਸਫ਼ਰ ਵੀ ਆਪਣਾ ਹੈਗਾ 120, ਖਾ ਕੇ 20-20 ਚੱਲਦੇ ਹਾਂ। ਪਰੌਂਠੇ ਆ ਗਏ ਆ ਬਈ, ਤੇ ਅੰਕਲ ਜੀ ਕਹਿੰਦੇ ਪਰੌਂਠੇ ਖਾ ਕੇ ਜਾਓ। ਤੇ ਪਰੌਂਠਾ ਬਈ ਪੂਰਾ ਵੱਡਾ ਤੇ ਸਵਾਦ ਲੱਗਦਾ, ਤਿੰਨਾਂ ਵਰਗਾ ਹੋਊਗਾ ਇੱਕ, ਦੋਵਾਂ ਵਰਗਾ। ਤੇ ਨਾਲ ਚਾਹ।
ਛਕਦੇ ਆਂ ਫਿਰ ਹੁਣ। ਅੱਜ ਦੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਪਹਿਲੇ ਪੈਡਲ ਮਾਰ ਲਏ ਆ ਤੇ ਅੱਗੇ ਵੀ ਸਫ਼ਰ ਵਧੀਆ ਰਵੇ ਸਾਰਾ। ਅਰਦਾਸ ਕਰਕੇ ਹਰ ਰੋਜ਼ ਤੁਰਦੇ ਹਾਂ ਗੁਰੂ ਮਹਾਰਾਜ ਜੀ ਅੱਗੇ। ਤੇ ਧੁੱਪ ਚੜ੍ਹਿਆ ਹੀ ਅੱਜ, ਬਾਕੀ ਦੇਖਦੇ ਹਾਂ ਅੱਗੇ। ਅੱਜ ਤਾਂ ਸਾਈਕਲ ਜਾਂਦੇ ਆ ਉੱਡੇ ਪੂਰੇ ਐ। ਬਾਕੀ ਆਸੇ ਪਾਸੇ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ। ਲਗਭਗ 1.5 ਘੰਟੇ ਦੇ ਵਿੱਚ ਆਪਾਂ ਆ ਗਏ ਆ 25 ਕਿਲੋਮੀਟਰ ਤੇ ਇੱਥੇ ਆਪਾਂ ਸਟਾਪ ਮਾਰਿਆ ਸੀ ਪਾਣੀ ਪੂਣੀ ਪੀਣ ਵਾਸਤੇ। ਤੇ ਇੱਧਰ ਨਦੀ ਲੰਘ ਰਹੀ ਹੈ, ਬੈਨ ਗੰਗਾ ਨਦੀ। ਉਧਰੋਂ ਸਾਹਮਣੇ ਆ ਰਹੀ ਆ ਪਹਾੜਾਂ ਦੇ ਵਿੱਚ ਦੀ ਜਮਾਂ। ਤੇ ਇੱਧਰ ਵੀ ਪਹਾੜ। ਵਧੀਆ ਮਾਹੌਲ ਆ ਬਾਕੀ। ਆਪਾਂ ਵੀ ਇੱਧਰ ਰੁਕੇ ਸੀਗੇ। ਕਿਹੜੀ ਨਦੀ ਸੀ ਬਈ ਇਹ?
ये बैनगंगा रिवर।
ਬੈਨਗੰਗਾ।
जी हाँ।
ਤੇ ਬਾਈ ਇੱਧਰ ਆਏ ਸੀਗੇ, ਇਹ ਵੀ ਸਾਈਕਲਿੰਗ ਕਰਦੇ ਆ ਸੰਡੇ ਕਰਕੇ। ਤੇ ਹਾਂਜੀ ਬਾਈ ਜੀ, ਨਮਸਤੇ ਜੀ।
नमस्कार।
कैसे हो भाई, ठीक हो?
बस बढ़िया बढ़िया।
ठीक है भाई, आप भी साइकिलिंग कर रहे थे?
हाँ, मैं भी नॉर्मली साइकिलिंग करता हूँ, मैं पुलिस में हूँ और फिटनेस बनाए रखने के लिए नॉर्मली संडे सैटरडे साइकिलिंग कर लेता हूँ।
ठीक है, बढ़िया भाई बढ़िया, हमको आपसे मिलके बहुत बढ़िया लगा। और बताइए भाई, ठीक है?
और बाकी तो बढ़िया। आप लोगों को देखा, आप लोग भी साइकिलिंग करते हुए ट्रैवल कर रहे थे, तो मैंने सोचा चलिए पूछते हैं भाई लोगों से हाल चाल अच्छा।
हाँ, बढ़िया भाई बढ़िया।
और बस नॉर्मली मिलने के हिसाब से रुके थे।
हाँ बिल्कुल भाई बिल्कुल, क्योंकि साइकिलिंग बेस्ट है भाई। आप नशे से भी बंदा दूर रहता है, फिट भी रहता है, सब बढ़िया है ना।
हाँ, फिटनेस के लिए काफ़ी सही है, क्योंकि आजकल देख ही तो रहे हैं कितनी बीमारियां वगैरह और सब चीज़ें हैं।
हाँ सही है, आप देखने में पूरे फिट हो भाई।
इसलिए साइकिलिंग
<laughs> हम थोड़े अनफिट हैं।
फिटनेस जरूरी है। नहीं, आप भी
<laughs> हो जाएंगे।
आपसे मिलकर काफ़ी अच्छा लगा। मैंने आपका चैनल भी सब्सक्राइब वगैरह किया, मैं देखा करेंगे आप लोगों की जर्नी।
हाँ धन्यवाद भाई, आपका व्लॉग भी हम डालेंगे।
जी।
ठीक है जी। ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਸਿਵਨੀ ਤੋਂ 22 ਕਿਲੋਮੀਟਰ ਪਹਿਲਾਂ ਤੇ ਬਾਕੀ ਜਿੱਥੇ ਆਪਾਂ ਢਾਬੇ ਤੇ ਰੁਕੇ ਸੀਗੇ ਉੱਥੋਂ 35 ਕਿਲੋਮੀਟਰ ਅੱਗੇ ਆ। ਤੇ ਗੁਰਦੁਆਰਾ ਸਾਹਿਬ ਦੇ ਕਰਦੇ ਆ ਦਰਸ਼ਨ ਤੇ ਬਾਕੀ ਤੁਹਾਡੇ ਨਾਲ ਕਰਦੇ ਹਾਂ ਜਾਣਕਾਰੀ ਸਾਂਝੀ ਵੀ ਇੱਥੇ ਰੁਕਣ ਦੀ ਵਿਵਸਥਾ ਹੈਗੀ ਹੈ ਜਾਂ ਕਿਵੇਂ।
ਇਸ ਜਗ੍ਹਾ ਤੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਹੋਇਆ ਸੀ ਤੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾਉਣਾ, ਤੇ ਉਹ ਸਾਰਾ ਆਪਾਂ ਜੋ ਸੀਗਾ ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਦੇ ਰਾਹੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਤਿੰਨਾਂ ਭਾਸ਼ਾ ਦੇ ਵਿੱਚ ਲਿਖਿਆ ਵਾ, ਪੰਜਾਬੀ, ਇੰਗਲਿਸ਼ ਤੇ ਹਿੰਦੀ ਦੇ ਵਿੱਚ। ਲੰਗਰ ਪ੍ਰਸ਼ਾਦਾ ਛਕ ਲਿਆ ਤੇ ਆਪਾਂ ਇੱਥੇ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇੱਥੇ ਰਾਤ ਰੁਕਣ ਦਾ ਪ੍ਰਬੰਧ ਹੈਗਾ, ਵਾਧੂ ਕਮਰੇ। ਗੁਰਦੁਆਰਾ ਸਾਹਿਬ 4 ਏਕੜ ਜ਼ਮੀਨ ਦੇ ਵਿੱਚ ਬਣਿਆ ਹੋਇਆ ਤੇ ਵਧੀਆ ਪ੍ਰਬੰਧ ਹੈ ਇੱਥੇ ਲੰਗਰ ਪ੍ਰਸ਼ਾਦਾ, ਕਿਉਂਕਿ ਬੱਚਿਆਂ ਲਈ ਬਣਦਾ ਤੇ ਵਧੀਆ ਪ੍ਰਬੰਧ ਹੈਗਾ। ਤੇ ਕੋਈ ਵੀ ਰਾਹ ਜਾਂਦੀ ਸੰਗਤ ਇੱਥੇ ਆ ਕੇ ਰੁਕ ਸਕਦੀ ਹੈ, ਜੇ ਕੋਈ ਹਨੇਰਾ ਸਵੇਰਾ ਹੁੰਦਾ ਤੇ ਕਦੋਂ ਮਰਜ਼ੀ ਆਵਾਜ਼ ਮਾਰ ਕੇ ਤੇ ਗੁਰਦੁਆਰਾ ਸਾਹਿਬ ਦਾ ਗੇਟ ਖੁਲਵਾ ਕੇ ਆ ਸਕਦੇ ਆ ਜੀ। ਤੇ ਇਹ ਸੀਗੀ ਇੱਥੋਂ ਦੀ ਜਾਣਕਾਰੀ ਤੇ ਵਧੀਆ ਮਨ ਨੂੰ ਸਕੂਨ ਮਿਲਿਆ ਤੇ ਜਿੰਨੀ ਕੁ ਥਕਾਵਟ ਹੋਈ ਸੀਗੀ ਲਹਿ ਗਈ। ਤੇ ਹੁਣ ਇੱਥੋਂ ਆਪਾਂ ਚੱਲਦੇ ਆ ਅੱਗੇ ਦੇ ਸਫ਼ਰ ਤੇ। ਹੋ ਗਿਆ ਬਈ 11:45 ਦਾ ਤੇ ਆਪਾਂ 50 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਪਹੁੰਚੇ ਸੀਗੇ ਢਾਬੇ ਤੇ। ਤੇ ਬਾਈ ਹੁਣੇ ਆਪਾਂ ਨੂੰ ਮਿਲੇ ਸੀਗੇ, ਬਾਈ ਹੁਣੇ ਆਪਾਂ ਨੂੰ ਆਫਰ ਕੀਤੀ ਚਾਹ ਦੀ। ਕੀ ਹਾਲ ਚਾਲ ਨੇ ਬਾਈ?
ਵਧੀਆ ਵਧੀਆ ਭਾਜੀ, ਤੁਸੀਂ ਦੱਸੋ ਜੀ।
ਵਧੀਆ ਬਾਈ, ਠੀਕ ਠਾਕ। ਹੋਰ ਕੀ ਨਾਮ ਆ ਤੁਹਾਡਾ ਬਾਈ?
ਨਾਮ ਵੀਰੇ ਮੇਰਾ ਪ੍ਰਿੰਸੀਪਲ ਸਿੰਘ।
ਠੀਕ ਆ ਬਾਈ, ਕਿੱਥੋਂ ਤੁਸੀਂ?
ਮੈਂ ਮਾਛੀਵਾੜਾ ਸਾਹਿਬ ਪੰਜਾਬ ਤੋਂ ਬਿਲੋਂਗ ਕਰਦਾ ਵੀਰੇ।
ਠੀਕ ਆ ਬਾਈ, ਇੱਧਰ ਕੀ ਕੰਮ ਕਰਦੇ ਹੋ?
ਇੱਧਰ ਵੀਰੇ ਆਪਾਂ ਜੋਬ ਕਰਦੇ ਹਾਂ, ਟਰੈਕਟਰ ਲਾਈਨ ਦੇ ਵਿੱਚ ਆ, ਸੋਨਾਲੀਕਾ ਕੰਪਨੀ 'ਚ।
ਠੀਕ ਆ, ਠੀਕ ਆ ਵੀਰੇ। ਹੋਰ ਪਰਿਵਾਰ ਓਕੇ ਵਧੀਆ ਸਭ?
ਸਭ ਵਧੀਆ ਵੀਰੇ, ਸਭ ਵਧੀਆ। ਵਧੀਆ ਲੱਗਿਆ ਵੀਰੇ ਤੁਸੀਂ ਮਿਲੇ ਰਸਤੇ ਦੇ ਵਿੱਚ ਹੈ ਨਾ, ਯਾਤਰਾ 'ਤੇ ਜਾ ਰਹੇ ਸੀਗੇ ਤੇ ਵੀਰੇ।
ਧੰਨਵਾਦ ਬਾਈ ਤੁਹਾਡਾ, ਤੁਸੀਂ ਚਾਹ ਪਾਣੀ ਸਾਨੂੰ ਪੁੱਛਿਆ।
ਹਾਂਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ, ਸਾਡੇ ਕਿਸਮਤ ਸੀਗਾ ਤੁਹਾਨੂੰ ਪਿਲਾਉਣਾ ਦਾ ਹੈ ਨਾ, ਮਿਲ ਗਏ ਆਪਾਂ। ਜਿੱਦਾਂ ਵੀ ਵੀਰੇ ਸਹੀ ਲੱਗਿਆ।
ਇਹ ਤਾਂ ਹੈ ਬਈ, ਘਰੋਂ ਨਿਕਲਾਂਗੇ ਤਾਂ ਬਈ ਐਂ ਵਧੀਆ ਵਧੀਆ ਲੋਕ ਮਿਲਦੇ ਜਾਣਗੇ ਤੇ ਇੱਜ਼ਤ ਮੰਨਦੇ ਜਾਣਗੇ ਆਪਣੇ, ਹਨਾ।
ਹਾਂ। ਨਹੀਂ, ਬਿਲਕੁਲ ਬਿਲਕੁਲ। ਬਿਲਕੁਲ ਭਾਜੀ, ਬਿਲਕੁਲ।
ਇਹ ਤਾਂ ਹੈ। ਬਾਕੀ ਬਾਈ ਨਾਲ ਗੱਲ ਕਰਾ ਦੇ ਇੱਧਰ।
ਜ਼ਰੂਰ ਹੈ ਨਾ, ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ ਹੋ ਜੀ?
ਬਸ ਵਧੀਆ ਵਧੀਆ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ 'ਚ ਬਾਈ। ਜਿੱਥੇ ਹੀ ਪੰਜਾਬੀ ਵਸਦੇ ਆ, ਚੜ੍ਹਦੀ ਕਲਾ 'ਚ ਹੀ ਰਹਿੰਦੇ ਆ।
ਠੀਕ ਆ ਬਾਈ। ਬਿਲਕੁਲ ਬਾਈ, ਹਰ ਜਗ੍ਹਾ ਤੇ ਆਪਣੇ ਪੰਜਾਬੀਆਂ ਦੇ ਝੰਡੇ ਗੱਡੇ ਹੋਏ ਆ।
ਬਿਲਕੁਲ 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 ਬਿਲਕੁਲ।
ਤੇ ਕੀ ਨਾਮ ਬਾਈ ਆਪਣਾ?
ਮੇਰਾ ਨਾਮ ਵੀਰ ਜੀ ਨਵਦੀਪ ਸਿੰਘ ਨਾਮ ਹੈ ਮੇਰਾ, ਤੇ ਮੈਂ ਮੱਧ ਪ੍ਰਦੇਸ਼ ਗਵਾਲੀਅਰ ਜ਼ਿਲ੍ਹੇ ਦਾ ਰਹਿਣ ਵਾਲਾ ਵਾਂ।
ਠੀਕ ਆ ਬਾਈ।
ਮੈਂ ਵੀ ਟਰੈਕਟਰ ਕੰਪਨੀ ਜੋਬ ਕਰਦਾ, ਐਸਕੋਰਟ ਗਰੁੱਪ 'ਚ, ਪਾਵਰ ਟਰੈਕ ਕੰਪਨੀ 'ਚ ਫੀਲਡ ਆਫੀਸਰ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਬਹੁਤ ਵਧੀਆ ਲੱਗਿਆ ਵੀਰ ਤੁਹਾਨੂੰ ਮਿਲ ਕੇ ਤੁਹਾਡੇ ਨਾਲ। ਅਸੀਂ ਵਾਰ ਹੋਟਲ ਤੋਂ ਰੋਟੀ ਖਾ ਕੇ ਆਉਂਦੇ ਪਏ ਸੀ ਤੇ ਮੈਂ ਪੰਜਾਬੀ ਵੀਰ ਭਰਾ ਨੇ ਤਾਂ ਬਹੁਤ ਵਧੀਆ ਲੱਗਾ ਮਿਲ ਕੇ ਤੁਹਾਡੇ ਨਾਲ, ਬਹੁਤ ਵਧੀਆ ਲੱਗਾ ਯਾਰ, ਬਹੁਤ ਚੰਗਾ ਲੱਗ ਰਿਹਾ ਵਾ।
ਹਾਂਜੀ। ਬਹੁਤ ਬਾਈ,
ਵੀ ਇੱਕ ਗੱਲ ਹੈਗੀ ਪੰਜਾਬੀ ਦੀ ਗੱਲ ਵੇਖੀ, ਪੰਜਾਬੀ ਬੰਦਾ ਇੱਥੇ ਪੰਜਾਬੀ ਨਾਲ ਬਹੁਤ ਖੁਸ਼ ਹੁੰਦਾ ਆ, ਇੱਕ ਅੰਦਰੋਂ ਨਾ ਅਚੀਵਮੈਂਟ ਜਿਹੀ ਹੁੰਦੀ ਹੈ ਆਪਣਾ ਪੰਜਾਬੀ ਵੀਰ ਭਰਾ ਹਨਾ।
ਮੈਂ ਕਹਿੰਦਾ ਬਾਈ ਖੂਨ ਖੂਨ ਵਾਲੇ ਮਾਰਨ ਲੱਗੇ ਹੁੰਦਾ।
ਪੰਜਾਬੀ ਨਾਲ ਮੈਂ ਨਾ ਕਿਤੇ ਹੀ ਮੈਂ ਨਾ ਬੰਦਾ ਜੰਗਲਾਂ 'ਚ ਵੀ ਪੰਜਾਬੀ ਵੇਖਦਾ ਖੁਸ਼ ਹੋ ਜਾਂਦਾ ਕਿ ਆਪਣਾ ਪੰਜਾਬੀ ਵੀਰ ਭਰਾ ਮਿਲਿਆ।
ਮੈਂ ਨਾ ਬਾਈ ਸਿਰਾ ਯਾਰ ਜਮਾਂ।
ਬਹੁਤ ਚੰਗਾ ਲੱਗਦਾ ਯਾਰ, ਬਹੁਤ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਮਹਾਰਾਜ ਸੁੱਖ ਰੱਖੇ, ਤੁਹਾਡੀ ਯਾਤਰਾ ਸਫਲ ਹੋਵੇ ਮਹਾਰਾਜ।
ਤੇ ਤੁਸੀਂ ਵੀ ਬਾਈ ਸੋਚਦੇ ਆਉਣ ਬਾਰੇ ਹਜ਼ੂਰ?
ਹਾਂ ਹਾਂ ਵੀਰ ਜੀ, ਵਿਚਾਰ ਤੁਹਾਨੂੰ ਵੇਖ ਕੇ ਸਾਡਾ ਪੂਰਾ ਪੂਰਾ ਮਨ ਬਣ ਚੁੱਕਿਆ ਵਾ। ਤੇ ਮੈਂ ਪ੍ਰਿੰਸ ਨੂੰ ਉਹੀ ਗੱਲ ਕਰਨ ਦਿਆਂ ਜਦੋਂ ਖਲੋਣ ਤੋਂ ਪਹਿਲਾਂ, ਮੈਂ ਪ੍ਰਿੰਸ ਵੀਰੇ ਸ਼ੁੱਕਰਵਾਰ ਨੂੰ ਆਪਾਂ ਅਟੈਂਡੈਂਸ ਲਾ ਕੇ ਨਾ ਤੇ 2 ਕੁ ਦਿਨਾਂ ਦੀ ਲੈ ਕੇ ਛੁੱਟੀ ਤੇ ਮਹਾਰਾਜ ਸੁੱਖ ਰੱਖੇ ਆਪਾਂ ਵੀ ਚੱਲੀਏ ਹੁਣ।
ਠੀਕ ਹੈ,
ਜਾਣਾ ਚਾਹੀਦਾ।
ਵਧੀਆ ਗੱਲ ਆ ਬਾਈ।
ਮੈਂ ਨਹੀਂ ਗਿਆ ਜ਼ਿੰਦਗੀ, ਇਹ ਹੋਇਆ ਇੱਕ ਵਾਰੀ ਜੇ, ਪਰ ਮੈਂ ਇੱਕ ਵਾਰ ਨਹੀਂ ਗਿਆ, ਪਰ ਹੁਣ ਮਨ ਬਣ ਗਿਆ, ਮਹਾਰਾਜ ਸੁੱਖ ਰੱਖੇ, ਤੁਹਾਨੂੰ ਵੇਖ ਕੇ ਤਾਂ ਨਹੀਂ ਵੀ ਜਾਵਾਂਗੇ ਹੁਣ। ਹਾਂਜੀ,
ਤੇ ਬਾਈ ਦਾ ਨੰਬਰ ਆਪਾਂ ਸੇਵ ਕਰ ਲਿਆ, ਜੇ ਬਾਈ ਤੁਸੀਂ ਆਏ ਤਾਂ ਜ਼ਰੂਰ ਉੱਥੇ ਮਿਲਾਂਗੇ ਆਪਾਂ, ਠੀਕ ਆ ਬਾਈ।
ਜ਼ਰੂਰ ਜ਼ਰੂਰ ਜ਼ਰੂਰ, ਉੱਥੇ ਹੀ ਮਿਲਾਂਗੇ, ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਬਖਸ਼ੇ।
ਠੀਕ ਆ ਬਾਈ,
ਸਤਿ ਸ੍ਰੀ ਅਕਾਲ।
ਧੰਨਵਾਦ ਬਾਈ। ਤੇ ਬਾਕੀ ਚਾਹ ਆ ਗਈ ਆ, ਹੁਣ ਆਪਾਂ ਚਾਹ ਛਕਦੇ ਆਂ ਤੇ ਚੱਲਦੇ ਆਂ। ਚਾਏ ਬਿਨਾ ਚੈਨ ਕਹਾਂ ਰੇ ਬਾਈ, ਸੱਚੀ ਗੱਲ ਆ, ਚਾਏ ਬਿਨਾ ਚੈਨ ਹੈ ਨਹੀਂਗਾ। ਕਿਉਂ ਬਾਈ, ਸੱਚੀ ਗੱਲ ਆ ਨਾ? ਕਲਬੋੜੀ ਪਿੰਡ ਆ ਗਿਆ ਬਾਈ ਬੋਰਡ ਤੇ। ਤੇ ਇਧਰਲੀ ਸਾਈਡ ਹੈਗਾ ਨਰਸਿੰਗ ਕਾਲਜ ਆ, ਇਧਰ ਮੰਦਿਰ ਆ, ਅੱਗੇ ਜਾ ਕੇ ਨਿਊ ਖਾਲਸਾ ਪੰਜਾਬੀ ਢਾਬਾ। ਇਹਦੀ ਪ੍ਰੋਪਰ ਲੋਕੇਸ਼ਨ ਆ ਵੀ ਜਦੋਂ ਆਪਾਂ ਸਿਵਣੀ ਤੋਂ ਅੱਗੇ ਵੱਲ ਨੂੰ ਚੱਲਦੇ ਆ ਨਾਗਪੁਰ ਵਾਲੇ ਰੋਡ ਤੇ, NH 44 number road ਤੇ ਢਾਬਾ ਬਈ ਇਹ। ਤੇ ਆਪਾਂ ਪ੍ਰੋਪਰ ਲੋਕੇਸ਼ਨ ਪਾਵਾਂਗੇ, ਆਪਣਾ ਵੀਰ ਜੇ ਕੋਈ ਹੋਰ ਵੀ ਦੇਖਦਾ ਹੋਵੇ ਆਪਾਂ ਚੰਗੀ ਤਰ੍ਹਾਂ ਲੋਕੇਸ਼ਨ ਪਾਵਾਂਗੇ। ਆ ਤੁਸੀਂ ਬੋਰਡ ਵੀ ਦੇਖ ਸਕਦੇ ਹੋ, ਤਾਂ ਜੋ ਕਿਸੇ ਵੀਰ ਦੀ ਆਉਣ ਵਾਲੇ ਦੀ ਮਦਦ ਹੋ ਸਕੇ ਬਈ ਪ੍ਰੋਪਰ, ਕਿਉਂਕਿ ਜੇ ਆਪਾਂ ਅੱਧ ਵਿੱਚ ਅੱਧੀ ਵੀਡੀਓ ਪਾਵਾਂਗੇ ਤਾਂ ਉਹਦੇ ਨਾਲ ਪਤਾ ਨਹੀਂ ਲੱਗਦਾ। 4 ਘੰਟੇ 45 ਮਿੰਟ ਦੀ ਪੈਡਲਿੰਗ ਕਰਨ ਤੋਂ ਬਾਅਦ ਆਪਾਂ 2 ਵਜੇ ਦਾ ਸਮਾਂ ਹੋਇਆ ਤੇ ਪਹੁੰਚ ਗਏ ਹਾਂ ਨਿਊ ਖਾਲਸਾ ਪੰਜਾਬੀ ਢਾਬਾ। ਤੇ ਇਹ ਮੇਨ ਰੋਡ ਤੋਂ ਜਾਂਦੇ ਹੋਏ ਆਪਾਂ ਥੱਲੇ ਉਤਰ ਕੇ ਸਰਵਿਸ ਰੋਡ ਤੇ ਇੱਧਰ ਆ ਗਿਆ। ਬੋਰਡ ਵੀ ਦੇਖ ਸਕਦੇ ਹੋ, ਸਿਵਣੀ ਤੋਂ 20 ਕਿਲੋਮੀਟਰ ਅੱਗੇ ਜਾ ਕੇ ਆ ਤੇ ਇੱਧਰ ਨੂੰ ਆ ਗਿਆ ਨਾਗਪੁਰ, ਜੋ ਇੱਥੋਂ ਹੈਗਾ 110 ਕਿਲੋਮੀਟਰ। ਤੇ ਜੇ ਕਿਸੇ ਨੇ ਰੁਕਣਾ ਹੋਵੇ ਬਈ ਇੱਥੇ ਰੁਕ ਸਕਦਾ। ਤੇ ਆਪਾਂ ਬਾਈ ਉਹਨਾਂ ਨੂੰ ਪੁੱਛ ਲਿਆ, ਬਾਈ ਹੁਣੇ ਕਹਿੰਦੇ ਵੀ ਤੁਸੀਂ ਰਾਤ ਰੁਕ ਜਿਓ। ਤੇ ਹੁਣ ਆਪਾਂ ਰੋਟੀ ਵਗੈਰਾ ਖਾਂਦੇ ਆ। ਤੇ ਇੱਧਰ ਆਪਣੇ ਸਾਈਕਲ ਖੜੇ ਆ ਤੇ ਉਹ ਸਾਹਮਣੇ ਉਹ ਵੀ ਇਹਨਾਂ ਦਾ ਹੀ ਢਾਬਾ ਵਾ। ਤੇ ਬਾਈ ਹੁਣੇ ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀਗੇ ਜਿਹੜੇ ਪਾਕਿਸਤਾਨ ਤੋਂ ਆਏ ਸੀਗੇ ਤੇ ਇੱਥੇ ਆ ਕੇ ਇਹਨਾਂ ਨੇ ਢਾਬਾ ਖੋਲ੍ਹਿਆ ਸੀਗਾ। ਤੇ ਬਾਕੀ ਇਹਦੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਹੈਗਾ, ਤੇ ਆਪਾਂ ਜਿੱਥੇ ਇੱਥੇ ਨਹੀਂ ਵੀ ਸੋਚਿਆ ਹੁੰਦਾ ਉੱਥੇ ਉੱਥੇ ਵੀ ਗੁਰਦੁਆਰਾ ਸਾਹਿਬ ਹੈਗਾ ਬਈ। ਤੇ ਇਹ ਆਪਣੇ ਲਈ ਮਾਣ ਵਾਲੀ ਗੱਲ ਆ। ਤੇ ਹੁਣ ਛਕਦੇ ਆ ਲੰਗਰ ਪ੍ਰਸ਼ਾਦਾ ਤੇ ਕਰਦੇ ਆ ਗੱਲਾਂ ਬਾਤਾਂ ਬਾਈ ਹੁਣਾਂ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਨੇ ਜੀ?
ਵਧੀਆ ਵਧੀਆ ਭਰਾ, ਵਧੀਆ।
ਠੀਕ ਆ। ਤੇ ਕਿੱਥੋਂ ਬਾਈ ਤੁਸੀਂ?
ਮੈਂ ਬਾਈ ਨਾਗਪੁਰ ਤੋਂ ਆ।
ਠੀਕ ਆ, ਠੀਕ ਆ ਬਾਈ। ਹੋਰ ਕੀ ਕਾਰੋਬਾਰ ਆਪਣਾ?
ਬਾਈ ਆਪਣਾ ਟਰੱਕਾਂ ਦਾ ਕਾਰੋਬਾਰ ਹੈ ਜੀ।
ਠੀਕ ਆ, ਵਧੀਆ ਚੱਲ ਰਿਹਾ?
ਵਧੀਆ ਚੱਲ ਰਿਹਾ। ਹੋਰ ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਆ।
ਹੋਰ ਕਿੱਧਰ ਦੀ ਤਿਆਰੀ ਹੁਣ?
ਬਈ ਆਪਾਂ ਪੰਜ ਤਖਤ ਯਾਤਰਾ ਕਰਦੇ ਹਾਂ, ਅਸੀਂ ਚੱਲੇ ਇੱਧਰ ਹਜ਼ੂਰ ਸਾਹਿਬ। ਕੱਲ੍ਹ ਨੂੰ ਆਪਾਂ ਤੁਹਾਡੇ ਸ਼ਹਿਰ ਵਿੱਚ ਦੀ ਲੰਘਾਂਗੇ।
ਚਲੋ ਚਲੋ ਵਧੀਆ ਆਪਣਾ।
ਹਾਂਜੀ ਹਾਂਜੀ।
ਆਇਓ ਫਿਰ ਵਾਪਸੀ ਮਿਲਿਓ ਸਾਨੂੰ, ਮੈਂ ਚੱਲਿਆ ਅੱਗੇ ਨੂੰ, ਜਬਲਪੁਰ ਚੱਲਿਆ ਮੈਂ।
ਹਾਂ ਬਾਈ। ਅੱਛਾ, ਇੱਧਰ ਨੂੰ ਚੱਲੇ ਤੁਸੀਂ? ਹਾਂ ਠੀਕ ਆ ਬਾਈ।
ਵਾਪਸੀ ਤੁਸੀਂ ਮੈਨੂੰ ਫੋਨ ਮਿਲਿਓ ਆ ਕੇ, ਆਪਾਂ ਤੁਹਾਡਾ ਸੇਵਾ ਪਾਣੀ ਕਰਾਂਗੇ।
ਹਾਂ ਜ਼ਰੂਰ ਬਾਈ। ਤੇ ਕੋਈ ਨਹੀਂ, ਕੱਲ੍ਹ ਨੂੰ ਆਪਾਂ ਤੁਹਾਡੇ ਸ਼ਹਿਰ ਮਿਲਦੇ ਹਾਂ।
ਠੀਕ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਠੀਕ ਆ ਬਾਈ। ਟਾਈਮ 8 ਕੁ ਵੱਜ ਗਏ ਤੇ ਬਈ ਆਪਾਂ ਨਹਾ ਧੋ ਕੇ ਆ ਗਏ ਹਾਂ ਰੋਟੀ ਪਾਣੀ ਖਾਣ ਵਾਸਤੇ। ਬਾਈ ਨੇ ਆਪਾਂ ਨੂੰ ਟਿਕਾਣਾ ਦੇਤਾ ਪੈਣ ਵਾਸਤੇ ਤੇ ਅੱਜ ਦੀ ਰਾਤ ਇੱਥੇ ਕੱਢ ਕੇ ਤੇ ਆਪਾਂ ਕੱਲ੍ਹ ਨੂੰ ਜਾਵਾਂਗੇ ਨਾਗਪੁਰ, ਜੋ ਇੱਥੋਂ ਹੈਗਾ ਵਾ 110 ਕਿਲੋਮੀਟਰ ਦੂਰ।
10।
ਤੇ ਹੁਣ ਰੋਟੀ ਰਾਟੀ ਖਾਂਦੇ ਹਾਂ ਤੇ ਬਾਈ ਹੁਣਾਂ ਨਾਲ ਪਹਿਲਾਂ ਗੱਲਾਂ ਬਾਤਾਂ ਮਾਰੀ ਗਏ ਸ਼ੇਰਾਂ ਸ਼ੂਰਾਂ ਦੀਆਂ ਵੀ, ਕਹਿੰਦਾ ਸ਼ੇਰ ਆ ਜਾਂਦੇ ਜੰਗਲ 'ਚ ਇੱਥੇ, ਤੇ ਤਾਂ ਹੀ ਬਈ ਆਪਾਂ ਅੱਜ ਹਨੇਰਾ ਨਹੀਂ ਕੀਤਾ, ਤਾਂ ਹੀ ਇੱਥੇ ਰੁਕ ਗਏ। ਆਪਾਂ ਨੂੰ ਪਿੱਛੇ ਵੀ ਕਿਸੇ ਨੇ ਕਿਹਾ ਸੀਗਾ। ਤੇ ਅੱਜ ਵਧੀਆ ਰਿਹਾ ਅੱਜ ਦਾ ਦਿਨ ਵੀ ਇੱਥੇ, ਮਤਲਬ ਰੈਸਟ ਰੁਸਟ ਹੋ ਗਈ ਆ। ਤੇ ਚੱਲਦੇ ਆਂ ਫਿਰ ਕੱਲ੍ਹ ਨੂੰ ਸਫ਼ਰ 'ਤੇ, ਰੋਟੀ ਪਾਣੀ ਖਾ ਕੇ ਸੌਂਦੇ ਹਾਂ। ਡੈਕੋਰੇਸ਼ਨ ਵਧੀਆ ਕੀਤੀ ਹੋਈ ਆ। ਬਾਕੀ ਮੂਸੇ ਵਾਲੇ ਦਾ ਫੈਨ ਆ ਬਾਈ। ਖਾਲਸਾ ਪੰਜਾਬੀ ਢਾਬਾ, ਰੰਗਲਾ ਪੰਜਾਬ। ਰੋਟੀ ਆ ਗਈ ਆ ਬਾਈ ਤੇ ਕਰਦੇ ਆ ਸਟਾਰਟ ਫਿਰ। ਬਾਕੀ ਆਪਾਂ ਅੱਜ ਚਨਾ ਮਸਾਲਾ ਮੰਗਾਇਆ ਤੇ ਬਾਕੀ ਬਾਈ ਦਾ ਸੁਭਾਅ ਵਧੀਆ। ਪਹਿਲਾਂ ਆਪਾਂ ਨੂੰ ਲੱਗਿਆ ਐ ਤੇ ਹੁਣ ਬਾਈ ਕਹਿੰਦਾ ਵੀ ਸਵੇਰੇ ਵੀ ਤੁਸੀਂ ਪਰੌਂਠੇ ਵਗੈਰਾ ਖਾ ਕੇ ਜਾਇਓ ਇੱਥੋਂ, ਤੇ ਬਾਈ ਨੇ ਤਾਂ ਘਰੇ ਚਲੇ ਜਾਣਾ। ਤੇ ਬਾਕੀ ਸਵੇਰੇ ਆਪਾਂ ਵੈਸੇ ਘੱਟ ਹੀ ਖਾਂਦੇ ਹਾਂ ਤੇ ਦੇਖਦੇ ਹਾਂ ਹੁਣ ਕਰਦੇ ਹਾਂ ਸ਼ੁਰੂ ਫਿਰ। ਇੱਧਰ ਤਾਂ ਕਰਤੀ ਆ ਮੁੰਡੇ ਨੇ। ਕਿਉਂ ਬਈ ਰੰਗਲਾ ਪੰਜਾਬ ਜਮਾਂ ਇੱਕੋ ਜਿਹੀ ਆ।
ਆਹ ਮੇਰੀ ਗੱਲ ਸੁਣ ਲਓ, ਆਉਣ ਵਾਲੇ ਟਾਈਮ 'ਚ ਨਾ ਇਹਦੇ ਰੰਗ ਦਾ ਫੋਨ ਲੈਣਾ ਜਿਹੜਾ 17 ਆਇਆ।
ਠੀਕ ਆ, ਉਹ ਪਿੱਛੇ ਉਹਦੇ ਝੱਗੇ ਨਾਲ ਦਾ।
ਹਾਂ।
ਠੀਕ ਆ, ਉਹਦੇ 'ਚ ਵੀਡੀਓ ਬਣਾਇਆ ਕਰਨੀ ਆ ਫਿਰ।
ਉਹ 'ਚ ਬਣਾਇਆ ਕਰਨੀ ਆ।
ਠੀਕ ਆ ਠੀਕ ਆ। ਟਾਈਮ ਹੋ ਗਿਆ 9:30 ਦਾ ਤੇ ਆਪਾਂ ਰੋਟੀ ਪਾਣੀ ਛਕ ਕੇ ਆ ਗਏ ਸੀਗੇ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਨੇ ਦੁਪਹਿਰੇ ਵੀ ਆਪਣੇ ਤੋਂ ਕੋਈ ਪੈਸਾ ਨਹੀਂ ਲਿਆ ਰੋਟੀ ਦਾ ਤੇ ਨਾ ਹੁਣ। ਤੇ ਬਾਈ ਕਹਿੰਦਾ ਵੀ ਸਵੇਰੇ ਮੈਂ ਹੁਣ ਚਲੇ ਜਾਣਾ, ਵੀ ਸਵੇਰੇ ਤੁਸੀਂ ਲੰਗਰ ਪ੍ਰਸ਼ਾਦਾ ਛਕ ਕੇ ਜਾਇਓ, ਪਰੌਂਠੇ ਵਗੈਰਾ। ਤੇ ਬਾਈ ਦਾ ਧੰਨਵਾਦ ਵੀ ਬੜੇ ਬੀਬੇ ਬੰਦੇ ਆ। ਤੇ ਆਪਾਂ ਨੂੰ ਵੇਖਣ ਨੂੰ ਪਹਿਲਾਂ ਲੱਗਦਾ ਸੀ ਵੀ ਸੁਭਾਅ ਥੋੜ੍ਹਾ ਉਵੇਂ ਲੱਗਦਾ ਤੇ ਗੱਲਾਂ ਬਾਤਾਂ ਨਹੀਂ ਕਰਦੇ, ਪਰ ਵਧੀਆ ਗੱਲਾਂ ਬਾਤਾਂ ਕੀਤੀਆਂ ਸ਼ਾਮ ਨੂੰ, ਵਧੀਆ ਲੱਗਿਆ ਬਈ ਮਿਲ ਕੇ। ਤੇ ਹੁਣ ਆਪਾਂ ਨੂੰ ਬਾਈ ਨੇ ਟਿਕਾਣਾ ਦਿੱਤਾ ਇਹ, ਚਲੋ ਜੋ ਵੀ ਹੋਇਆ ਤੇ ਟਿਕਾਣਾ ਬਾਈ ਨੇ ਦਿੱਤਾ ਆਪਾਂ ਨੂੰ, ਧੰਨਵਾਦ ਬਾਈ ਦਾ ਬਹੁਤ ਬਹੁਤ। ਤੇ ਕੱਲ੍ਹ ਦਾ ਸਫ਼ਰ ਹੋਊਗਾ ਆਪਣਾ ਨਾਗਪੁਰ ਵੱਲ ਦਾ 120 ਕਿਲੋਮੀਟਰ ਦਾ, ਤੇ ਮਿਲਦੇ ਹਾਂ ਕੱਲ੍ਹ ਦੇ ਸਫ਼ਰ 'ਤੇ। ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ।